ਉਹ ਪਰ ਉਹ ਪਰ ਉਹ ਇਧਰ ਆ ਇਧਰ ਆ ਲੈ ਜਨਾਬ ਹੋਲੀ ਦੇ ਘੇੜ ਨਹੀਂ ਆਂ ਕਢਾਉਣਾ ਹੋਲੀ ਪੁੱਤ ਕਢਾਉਣਾ ਇਧਰ ਤੁਸੀਂ ਜਿਉਣਾ ਹਰਾਮ ਕੀਤਾ ਲੋਕਾਂ ਦਾ ਇਹ ਐਡੇ ਐਡੇ ਬੋਤਲ ਕੱਟੇ ਤੈਨੂੰ ਮਗਰ ਲਈ ਫਿਰਦੇ ਆ ਫਿਰ ਬੋਲੀ ਤੇਰੀ ਮਾੜੀ ਲੱਗਦੀ ਮੈਨੂੰ ਹਜੇ ਵੀ ਓਏ ਪਾਗ ਵਾਲਿਆ ਦੰਦ ਨਾ ਕੱਟ ਮੈਂ ਤੇਰੇ ਬੂਥਾ ਸੇਕੁੰਦਰਾ ਬੇਨਤੀ ਐ ਹਨਦਰ ਸਾਹਿਬ ਇੱਕ ਪ੍ਰੇਮ ਹੁੰਦੇ ਹੋਲੀ ਘੇੜਦੇ ਸੀਗੇ ਅੱਜ ਸਾਲ ਬਾਤ ਤਹਾਰ ਆਉਂਦਾ ਬੱਚੇ ਹੂੰ ਉਹਨਾਂ ਨੇ ਮਨਾਉਣਾ ਹੁੰਦਾ ਤੇ ਉਹਨਾਂ ਨੂੰ ਤੁਸੀਂ ਮੈਂ ਸੁਣਿਆ ਵੀ ਤੁਸੀਂ ਉਹਨਾਂ ਦਾ ਫੋਨ ਆਇਆ ਸੀ ਕੋਈ ਯਾਰ ਦੋਸਤ ਉਹਨਾਂ ਦਾ ਅੱਛਾ ਮਤਲਬ ਤੁਸੀਂ ਉਹਨਾਂ ਨੂੰ ਥਾਣੇ ਲਿਆਏ ਮਤਲਬ ਛਡਾਉਣ ਵਾਸਤੇ ਫੋਨ ਕਰ ਰਹੇ ਹੋ ਤੁਸੀਂ ਅੱਜ ਤੱਕ ਤਾਂ ਥਾਣੇਦਾਰ ਸਾਹਿਬ ਸਾਨੂੰ ਕਿਤੇ ਥਾਣੇ ਹੋਣਾ ਨਹੀਂ ਪਿਆ ਬੜੇ ਥਾਣੇਦਾਰ ਇੱਥੇ ਲੱਗੇ ਆ ਸਾਡੇ ਇਧਰ ਇਧਰ ਸਮਝਾ ਜੀ ਰੋਕ ਰੋਕੋ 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 ਉਹ ਪੱਜ ਗਏ ਉਹ ਫੜ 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 ਇਧਰ ਲਾ ਇਧਰ ਲਾ ਸਾਈਡ ਤੇ ਇਧਰ ਦਾ ਸਾਈਡ ਤੇ ਇਹ ਮੈਨੂੰ ਇਹ ਮਾਰ ਕਿਚ ਇਧਰ ਇਧਰ ਲਾ ਸੜ ਤੇ ਇਧਰ ਲਾਓ ਸੜ ਤੇ ਗੰਦ ਪਾਇਆ ਤੁਸੀਂ ਜਨਾਬ ਹੋਲੀ ਦੇ ਖੇਡਣੀ ਐ ਅਸੀਂ ਖਡਾਉਣਾ ਹੋਲੀ ਪੁੱਤ ਖਡਾਉਣਾ ਇਧਰ ਐ ਸਾਰੀ ਖੇਡੀ ਜਾਂਦੇ ਹੋਲੀ ਦੇ ਖੇਡਣੀ ਐ ਜਨਾਬ ਅਸੀਂ ਵਸ ਫੜਾਉਣ ਨੂੰ ਚਲੋ ਚਲੋ ਆ ਚਾਬੀ ਕੱਢੋ ਮੋਟਰਸਾਈਕਲ ਦੇ ਤੋਂ ਕੀ ਗੰਦ ਪਾਇਆ ਤੁਸੀਂ ਚਾਬੀ ਕੱਢੋ ਚਲੋ ਉਧਰ ਲਾਓ ਜਨਾਬ ਸਾਰੀ ਖੇਡ ਦਿਆ ਖਡਾਉਣਾ ਸਾਰੀ ਖੇਡ ਦਿਆ ਚਲ ਖਡਾਉਣੇ ਤੁਹਾਨੂੰ ਚਲੋ ਅੰਦਰ ਲੈ ਕੇ ਚੱਲੋ ਅੰਦਰ ਲੈ ਕੇ ਚੱਲੋ ਚਲੋ ਆਜੋ ਓਏ ਆਜੋ ਚਲੋ ਤੂੰ ਤੁਸੀਂ ਜਿਉਣਾ ਹਰਾਮ ਕੀਤਾ ਲੋਕਾਂ ਦਾ ਬਾਕੀ ਤੇ ਲੈ ਕੇ ਚੱਲੋਂ ਅੰਦਰ ਇਹਨੂੰ ਖੋਲ ਤੋ ਖੋਲ ਤੋ ਹਲਾ ਹਲਾ ਇਧਰ ਇਧਰ ਲਾ ਸਾਈਡ ਤੇ ਲੈ ਇਹਨੂੰ ਵੀ ਲੈ ਓਏ ਇਧਰ ਲਾ ਸਾਈਡ ਤੇ ਇਧਰ ਲਾ ਸਾਈਡ ਤੇ ਲੈ ਇਧਰ ਇਧਰ ਲੈ ਆ ਇਹਨੂੰ ਚਾਬੀ ਕੱਢ ਕੇ ਲਿਆਓ ਆਹ ਫਿਰ ਚਾਬੀ ਆ ਚਲੋ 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 ਲੈ ਕੇ ਚੱਲੋਂ ਅੰਦਰ ਇਹਨੂੰ ਪੜਾਵਾ ਪਾਉ ਉਹ ਇਹਨਾਂ ਨੂੰ ਚਲੋ ਪਾਉ ਉਹ ਮੁੰਡੇ ਇਹਨਾਂ ਨੂੰ ਵਜੇ ਵਜਾਉਂਦੇ ਇਹ ਐਡਾ ਮੁਰ ਇੱਥੇ ਚਲੋ ਇਧਰ ਤੂੰ ਕੰਜਰ ਦਾ ਜੰਮਿਆ ਹੈ ਨਹੀਂ ਇਹ ਤੈਨੂੰ ਕਿੱਧਰ ਲਾਈ ਫਿਰਦੇ ਇਹ ਸ਼ਰਮ ਲਈ ਕੰਜਰਦਿਆਂ ਨੇ ਹਾਂ ਉਹ ਲੋਕ ਰੇਡ ਤੇ ਮਲਕੀਤ ਕਰੋ ਬੰਦ ਹਰਬੰਸ ਬੰਦ ਕਰੋ ਇਹਨਾਂ ਨੂੰ ਚਲੋ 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 ਬੈਠੋ ਇੱਥੇ ਬੈਠੋ ਇੱਥੇ ਧਿਆਨ ਨਾਲ ਬੈਠੋ ਬੈਠ ਬੈਠੋ ਇੱਥੇ ਹਾਂ ਅਬ ਆਜੇ ਜੇ ਫੜਾ ਇਹਨਾਂ ਦੇ ਹਾਂ ਫੜਾ ਆਹ ਫੜਾ ਹੋਟਲਾਂ ਦੀ ਹਾਂ ਲਾਣਾਂ ਨੂੰ ਅੰਦਰ ਬੰਦ ਕਰ ਕੌਣ ਦੇਖਿਆ ਕੌਣ ਆਉਂਦਾ ਕੋਈ ਨਹੀਂ ਆ ਜਾਣਦੇ ਜਿਹੜਾ ਆਉਂਦਾ ਜਿਹੜੇ ਦੂਜੇ ਸੀ 15 20 ਉਹ ਭੱਜ ਗਏ ਉਦੋਂ ਦੂਜੇ ਨਾਕੇ ਤੇ ਕਰੋ ਦੂਜੇ ਨਾਕੇ ਤੇ ਦੇਖਦੇ ਦੂਜੇ ਨਾਕੇ ਤੇ ਕਰੋ ਫੋਨ ਕੋਈ ਆ ਕੇ ਲਾਉਣੇ ਆ ਕਰਕੇ ਨਾ ਤੇ ਨਹੀਂ ਨਹੀਂ ਕੋਈ ਨਹੀਂ ਹਰਬੰਸ ਸਿੰਘ ਨਾ ਬਲੇਟੋ ਸਾਰੇ ਇਹ ਠੀਕ ਹੈ ਜਿਹੜਾ ਗੰਦ ਪਾਇਆ ਆ ਕੀ ਪੀ ਪਣੀ ਚੱਕੀ ਬੈਠਿਆ ਵੀ ਕੋਈ ਆਪਾਂ ਫੜਾਈ ਸੱਚ ਮੈਨੂੰ ਆ ਫੜਾਈ ਮੈਨੂੰ ਆ ਫੋਨ ਆ ਫੋਨ ਫੜੀ ਮੇਰਾ ਆ ਫੋਨ ਫੜੀ ਮੇਰਾ ਹਾਂ ਪੁਰਿਆ ਉਹ ਲਿਖਿਆ ਤੂੰ ਪੁਰਿਆ ਇੱਧਰ ਮੇਰੇ ਕੋਲ ਦੰਦ ਨਹੀਂ ਕੱਢਨੇ ਮੈਂ ਕੰਨ ਤੇ ਮਾਰੂੰਗਾ ਚਪੇੜ ਹਾਂ ਜੰਮੇ ਠੀਕ ਹੈ ਇਹ ਠਾਣਾ ਹੈ ਇਹ ਹਾਂ ਕਿੰਨੇ ਸਾਲਾਂ ਦਾ ਤੂੰ ਮੈਂ 13 ਦਾ ਹੀ 13 ਸਾਲਾਂ ਦਾ ਇਹ ਏਡੇ ਏਡੇ ਬੋਟਲ ਕੱਟੇ ਤੈਨੂੰ ਮਗਰ ਲਈ ਫਿਰਦੇ ਆ ਤੇਰੇ ਮਾਪਿਆਂ ਨੂੰ ਪਤਾ ਵੀ ਤੂੰ ਆ ਪਈ ਆ ਬਾਜੇ ਵਜਾਉਂਦਾ ਫਿਰਦਾ ਬਾਜ਼ਾਰ ਚ ਗਲਤੀ ਹੋ ਗਈ ਨਹੀਂ ਮਾਪਿਆਂ ਨੂੰ ਪਤਾ ਵੀ ਬਾਜੇ ਵਜਾਉਣ ਗਿਆ ਮੈਂ ਕੀ ਕਹਿ ਕੇ ਆਇਆ ਕਰੇ ਮੈਂ ਨਹੀਂ ਰੰਗ ਦਿਵਾਉਂਗੀ ਲੈ ਚੁੱਪ ਕਰਕੇ ਬੈਠ ਬੈਠ ਤੂੰ ਚੁੱਪ ਕਰਕੇ ਤੈਨੂੰ ਪੁੱਛ ਦਾਂ ਮੈਂ ਪਤ ਤਾਂ ਸਿਆਣਾ ਬਣ ਤਰੀ ਕਿਹੜੀ ਕਲਾਸ ਚ ਪੜ੍ਹਦਾ ਮੈਂ 9th ਜੀ 9ਵੀਂ ਚ ਅੰਗਰੇਜ਼ੀ ਵਧੀਆ ਬੋਲਦਾ ਹੈ ਇਹਨੀ ਇੰਗਲਿਸ਼ ਮੀਡੀਅਮ ਚ ਹੈ ਹਾਂਜੀ ਅੱਛਾ ਕਿੰਨੇ ਭੈਣ ਭਰਾ ਤੁਸੀਂ ਇਹ ਦੋਵੇਂ ਭੈਣ ਕਿ ਭਰਾ ਦੋ ਚ ਭਰਾ ਹੀ ਹੈ ਭਰਾ ਹੀ ਦੋ ਜੀ ਜਨਾਬ ਇਹਦਾ ਨਾਲ ਆ ਤੂੰ ਬਹਿ ਜਾ ਟੱਕੇ ਬਹਿ ਜਾ ਨਾਲ ਆ ਮੈਨੂੰ ਪਤਾ ਥੋੜੀਆਂ ਕਰਤੂਤਾਂ ਦਾ ਕਰਦਾ ਤੇਰੀ ਨਾਲ ਚੱਲ ਬੈਠ ਪੁੱਤ ਤੂੰ ਸਿਆਣਾ ਬਣ ਹਾਇਦਰਾ ਦਾ ਵੱਡਿਆ ਤੂੰ ਪੂਰੇ ਕਿੰਨੀ ਉਮਰ ਹੈ ਤੇਰੀ 32 ਸਾਲੀ 30 32 ਸਾਲ 30 ਕੇ 32 32 ਸਾਲ ਤੇ ਆ ਭੋਰਾ ਭੋਰਾ ਨਿਆਣੇ ਮਗਰ ਲਾਇਆ ਮੈਨੂੰ ਇਹ ਯਾਰ ਇੱਕ ਗੱਲ ਦੱਸ ਮੇਰੀ ਤਾਂ ਆਦਤ ਹੀ ਨਹੀਂ ਕਿਸੇ ਨੂੰ ਪਰੇਸ਼ਾਨ ਕਰਨ ਦੀ ਤੇ ਆ ਕੀ ਤੁਸੀਂ ਹੋਲੀ ਦਾ ਤਰੀਕਾ ਹੈ ਕੋਈ ਤੁਹਾਡਾ ਮਨਾਉਣ ਦਾ ਨਹੀਂ ਆ ਉਹਦਾ ਅਸੀਂ ਰੰਗ ਲਾਉਣ ਆਏ ਸੀਗੇ ਆ ਆ ਇਹਦੇ ਨਾਲ ਰੰਗ ਲੱਗਦਾ ਉਹਦਾ ਜਵਾਕ ਨੇ ਲੈ ਲਿਆ ਜੀ ਫਿਰ ਯਾਰ ਬੋਲੀ ਤੇਰੀ ਮਾੜੀ ਲੱਗਦੀ ਮੈਨੂੰ ਹਜੇ ਵੀ ਨਹੀਂ ਵੀਰ ਯੋ ਜਵਾਕ ਹੀ ਇਹਨੂੰ ਜਵਾਕ ਹੀ ਆਖਾਂਗੇ ਨਹੀਂ ਜਵਾਕ ਨੇ ਲੈ ਲਿਆ ਤੇ ਵਜਾਈ ਤਾਂ ਤੂੰ ਜਾਂਦਾ ਸੀਗਾ ਉਹ ਫਿਰ ਮੜਾ ਐ ਮਾਮੂ ਜੀ ਬੋਲਿਆ ਜੀ ਤੇ ਫਿਰ ਮੈਂ ਵਜਾਵਾਂ ਫਿਰ ਚੰਗੇ ਤਰੀਕੇ ਨਾਲ ਚਲੋ ਇਹ ਗਲਤੀ ਹੈ ਜੀ ਬੋਲਿਆ ਵੇ ਸਾਰੇ ਤੁਸੀਂ ਓਏ ਪਾਗਲਿਆ ਦੰਦ ਨਾ ਕੱਢ ਮੈਂ ਤੇਰੇ ਬੂਥਾ ਸਿਕੁੰਦਰ ਗਲਤੀ ਹੋ ਗਈ ਸਾਡੀ ਇੱਥੇ ਨਾਨਕੇ ਆਏ ਆ ਇਧਰ ਆ ਮੂਰੇ ਇਧਰ ਆ ਮੂਰੇ ਦੰਦ ਕਿਵੇਂ ਨਿਕਲਦੇ ਤੇਰੇ ਹਾਂ ਮੈਂ ਗਲਤੀ ਤੇਰੇ ਦੰਦ ਕੱਢਦੇ ਆ ਤੁਹਾਡੇ ਮਾਪਿਓ ਨੇ ਐਸਾ ਵਾਸਤੇ ਜੰਮਿਆ ਤੁਹਾਨੂੰ ਤੁਹਾਡੀ ਸ਼ਿਕਾਇਤ ਆਈ ਜਾਂਦੀ ਨੂੰ ਘੱਟੋ ਘੱਟ ਮੇਰੇ ਕੋਲ 3 ਦਿਨ ਹੋ ਗਏ ਵੇ ਹੁੱਲੜ ਬਾਜੀ ਕਰਨਗੇ ਹੁੱਲੜ ਬਾਜੀ ਕਰਨਗੇ ਤਿਆਰੀਆਂ ਕਰੀ ਫਿਰਦੇ ਨਾਲ ਦੇ ਕਿਧਰ ਘੇਰੇ 15 20 ਹੋਰ ਸੀਗੇ ਨਹੀਂ ਆਤੀ ਤੇ ਆ ਵੀ ਤਰੇ ਚਾਰ ਜਣੇ ਸੀ ਤੁਸੀਂ ਬਾਜ਼ਾਰ ਵੇਚਦੀ ਘਟੋ ਘਟ 7-8 ਮੋਟਰਸਾਈਕਲਾਂ ਤੇ ਸੀਗੇ 7-8 ਹੋਰ ਪਾਰਟੀਆਂ ਹੋਵਗੀਆਂ ਕੋਈ ਅੱਛਾ ਪਾਰਟੀਆਂ ਥੋਡੀਆਂ ਉਹ ਭਰਾਏ ਆਖਿਆ ਜੂਗਾ ਹੋਰ ਜਣੇ ਸੀਗੇ ਹੀ ਉਹ ਅਸੀਂ ਤਾਂ ਉਹਨਾਂ ਨੂੰ ਜਾਣਦੇ ਨਹੀਂਗੇ ਜਿਹੜੇ ਪਿੱਛੇ ਭੱਜ ਕੇ ਗਏ ਆ ਉਹ ਕੌਣ ਸੀ ਹੋਰ ਕੋਈ ਹੋਣਗੇ ਅਸੀਂ ਨਹੀਂ ਉਹਨਾਂ ਨੂੰ ਜਾਣਦੇ ਆ ਜਾਣਦੇ ਨਹੀਂ ਆਸੀਂ ਉਹਨਾਂ ਨੂੰ ਉਧਰ ਸੀਗੇ ਦੂਜੇ ਸੀਗੇ ਹੈਗੇ ਤਾਂ ਸੀਗੇ ਉਹ ਪਰ ਤੇ ਜੇ ਤੁਹਾਡੇ ਨਾਲ ਤੁਹਾਡੇ ਨਾਲ ਦੀ ਸੀ ਵਿਗੜੇ ਵੇ ਸਾਡੇ ਨਾਲ ਦੀ ਨਹੀਂ ਵਿਗੜੇ ਵੇ ਤੁਹਾਡੇ ਵਰਗੇ ਨਹੀਂ ਨਹੀਂ ਐਦਾ ਰੰਗ ਯਾਰ ਮੈਂ ਤਾਂ ਹੈਰਾਨ ਆ ਤੁਹਾਡੇ ਤੋਂ ਵੀ ਕੋਈ ਨਸ਼ਿਆਂ 'ਚ ਪੈ ਗਿਆ ਕੋਈ ਹਾ ਹੁੱਲੜ ਬਾਜ਼ੀਆਂ 'ਚ ਪੈ ਗਿਆ ਮਾਪਿਓ ਨੇ ਇੰਨਾ ਵਾਸਤੇ ਕਿੰਨੇ ਕਿੰਨੇ ਭੈਣ ਭਰਾਓ ਤੁਸੀਂ ਕਿੰਨੇ ਭੈਣ ਭਰਾ? ਹਾਂਜੀ ਇੱਕ ਭੈਣ ਇੱਕ ਭੈਣ ਤੇ ਇੱਕ ਭਰਾ ਹੈ। ਹਾਂਜੀ ਠੀਕ ਹੈ ਭੈਣ ਵੱਡੀ ਛੋਟੀ ਹੈ? ਵੱਡੀ ਹੈ। ਵੱਡੀ ਹੈ ਭੈਣ। ਤੇ ਫਿਕਰ ਕਰ ਮਾੜੀ ਮੋਟੀ ਭੈਣ ਵਿਆਹਣੀ ਹੈ ਮਾਪਿਓ ਦੇ ਨਾਲ ਰਲ ਕੇ ਇਹ ਆ ਚੀਜ਼ਾਂ ਹੁੱਲੜ ਬਾਜ਼ੀਆਂ ਕਰਨ ਲੱਗ ਪਈ ਤੁਹਾਡੀ ਸ਼ਿਕਾਇਤ ਪਤਾ ਕੀ ਆਈ ਸੀ ਵੀ ਤੁਸੀਂ ਬਾਜ਼ਾਰ ਦੇ ਵਿੱਚ ਕੁੜੀਆਂ ਤੇ ਰੰਗ ਪਾ ਕੇ ਨਿਕਲਿਓ? ਐਵੇਂ ਨਹੀਂ ਨਾਕਾ ਲਾਇਆ ਮੈਂ ਨਹੀਂ ਐਸੀ ਨਹੀਂ ਭਾਈ ਕੁੜੀਆਂ ਦੇ ਰੰਗ ਦਾ ਨਹੀਂ ਪਾਇਆ ਜਿਹੜਾ ਮੋਟਰਸਾਈਕਲ ਥੋੜਾ ਬਾਹਰ ਖੜਾ ਨਾ ਨੰਬਰ ਦਾ ਜਿਹੜਾ ਜਿਹੜਾ ਤੇਰੇ ਕੋਲੋਂ ਲੋਕ ਲਵਾਇਆ ਮੈਂ ਉਹੀ ਮੋਟਰਸਾਈਕਲ ਨੰਬਰ ਨੋਟ ਕਰਵਾਇਆ ਸਨ ਆ ਫੋਨ ਦੇ ਉਰੇ ਫੋਨ ਦੇ ਉਰੇ ਆ ਫੜਿਆ ਨਹੀਂ ਫੋਨ ਇਹਨਾਂ ਦਾ ਉਰੇ ਤੇ ਫੋਨ ਖੜਾ ਉਰੇ ਆ ਫੜ ਮਲ ਕੀ ਤਾ ਹਣਾ ਫੋਨ ਹੈ ਉਰੇ ਆ ਛੋਟਾ ਉਰੇ ਆ ਉਰੇ ਹੈਗੇ ਹੈਗੇ ਆ ਫੜਾਦਾ ਸੀ ਜੀ ਮੈਂ ਤਾਂ ਬਸ ਚੱਲ ਬੈਠੋ ਬਸ ਬੈਠੋ ਬੈਠੋ ਕੋਈ ਨਹੀਂ ਕਰਦਾ ਗੱਲ ਕਰ ਦਿੰਦਾ ਕਰ ਦਿੰਦਾ ਗੱਲ ਆਪ ਨੂੰ ਫੋਨ ਇਹਨਾਂ ਦੇ ਮਾਪਿਆਂ ਨੂੰ ਕਰੋ ਫੋਨ ਹਾਂ ਫੋਨ ਰੱਖੋ ਕੋਲੇ ਕੋਈ ਨਹੀਂ ਫੋਨ ਥੋੜਾ ਦੇਨੇ ਇਹਨਾਂ ਨੂੰ ਇਹਨਾਂ ਨੂੰ ਵਾਜੇ ਵਜਾਉਣ ਦਾ ਤਰੀਕਾ ਦੱਸਦੇ ਹਾਂ ਹਾਂ ਸਰਪੰਚ ਸਾਹਿਬ ਕਰਦਾ ਮੈਂ ਕੋਈ ਗੱਲ ਨਹੀਂ ਕਰਦਾ ਮੈਂ ਥੋੜਾ ਬਿਜ਼ੀ ਹਾਂ ਜੀ ਹਾਂ ਥੋੜਾ ਜਿਹਾ ਬਿਜ਼ੀ ਹਾਂ ਉਹ ਮੰਡੀਰ ਖਾਨਾ ਜਿਹਾ ਸੀਗਾ ਸਰਪੰਚ ਸਾਹਿਬ ਫੁੱਲੜ ਬਾਜੀਆਂ ਕਰਦੇ ਫਿਰਦੇ ਸੀ ਉਹ ਕੁਝ ਨਹੀਂ ਪਤਾ ਹੀ ਆ ਤੁਹਾਨੂੰ ਕੀ ਕਰਦੇ ਆ ਉਹ ਸ਼ਿਕਾਇਤ ਆਈ ਆ ਕੁੜੀਆਂ ਤੇ ਰੰਗ ਰੰਗ ਪਾ ਕੇ ਨਿਕਲ ਕੇ ਬਾਜ਼ਾਰ ਦੇ ਵਿੱਚੋਂ ਮੋਟਰਸਾਈਕਲ ਭਜਾਈ ਫਿਰਦੇ ਆ ਆ ਵਾਜੇ ਜੇ ਪੂਪਣੀਆਂ ਜੀਆਂ ਪਾਈਆਂ ਮੂੰਹ 'ਚ ਕਿਹੜਾ ਤਰੀਕਾ ਇਹ ਸਰਪੰਚ ਸਾਹਿਬ ਤੁਸੀਂ ਐਦੇ ਕੋ ਹੋਲੀਆਂ ਆਪਾਂ ਵੀ ਮਨਾਉਂਦੇ ਹੁੰਦੇ ਸੀ ਨਾ ਮੈਂ ਹੈਰਾਨ ਆ ਮੈਨੂੰ ਤਾਂ ਇਹਨਾਂ ਤੋਂ ਪਤਾ ਨਹੀਂ ਬਸ ਕੋਈ ਮੈਂ ਮੈ ਲਾਉਣਾ ਜੀ ਫੋਨ ਤੁਹਾਨੂੰ ਲਾਉਣਾ ਹੈਲੋ ਹੈਲੋ ਹਾਂਜੀ ਕੌਣ ਜੀ ਐਸਐਚਓ ਧਰਮ ਸਿੰਘ ਬਰਾੜ ਬੋਲਦਾ ਕੁਲਦੀਪ ਚੰਦ ਜੀ ਹਾਂਜੀ ਦੱਸੋ ਜੀ ਇੱਕ ਵਾਰੀ ਮੇਰੇ ਕੋਲ ਆ ਕੇ ਜਾਓ ਥਾਣੇ ਥੋੜਾ ਜਿਹਾ ਸਰ ਅੱਜ ਥੋੜਾ ਜਿਹਾ ਟਾਈਮ ਘੱਟ ਸੀਗਾ ਕੱਲ ਮਿਲ ਲੈਂਦੇ ਜੀ ਨੇ ਕੱਲ ਨੂੰ ਯਾਰ ਜ਼ਰੂਰੀ ਆ ਜ਼ਿੰਮੇਵਾਰ ਬੰਦੇ ਤੁਸੀਂ ਸ਼ਹਿਰ ਦੇ ਠੀਕ ਹੈ Holi ਆ ਗਈ ਤੇ ਸਾਨੂੰ ਵੀ ਹਦਾਇਤਾਂ ਆਖਤਾ ਹੈ ਹੈੱਡ ਕੁਆਟਰ ਤੋਂ ਠੀਕ ਹੈ ਓਕੇ ਜੀ ਆ ਕੇ ਜਾਓ ਹੁਣ ਆ ਕੇ ਜਾਓ ਹੁਣ ਓਕੇ ਸਰ ਓਕੇ ਇਹ ਤਾਂ ਸੇ ਲੋਕਾਂ ਦੇ ਪੁਲਿਸ ਪੁਲਿਸ ਵੇਲੀ ਇਹਨਾਂ ਦੇ ਪਾ ਦੇ ਸਹੀ ਗੱਲ ਹੈ ਜੀ ਠੀਕ ਹੈ ਪਹਿਲਾਂ ਵੀ ਹੁੱਲੜਵਾਈ ਕਰਕੇ ਆਏ ਹੈ ਜੀ ਇਹ ਬਸ ਸੜੇ ਤੇ ਪ੍ਰਭੂ ਹਲਵਾਈ ਆਪਣਾ ਹਾਂ ਉਹਦੀ ਮਠਿਆਈ 'ਚ ਰੰਗ ਪਾ ਕੇ ਆਏ ਆ ਪਹਿਲਾਂ ਇਹ ਆਹੇ ਹਾਂ ਇਹੀ ਪਾ ਕੇ ਆਏ ਆ ਜਨਾਬ ਇਹ ਕੁੜੀਆਂ ਦੇ ਉੱਤੇ ਵੀ ਰੰਗ ਪਾਇਆ ਇਹਨਾਂ ਨੇ ਇੱਕ ਬੱਚੇ ਦੇ ਮੋਟਰਸਾਈਕਲ ਦੀ ਸਾਈਡ ਮਾਰਿਆ ਆਏ ਹੈ ਜੀ ਹੇ ਹਾਂ ਜੀ ਇਹਨਾਂ ਦੇ ਨਾਲ ਸਾਰੇ ਜਿੰਨੇ ਫਿਰਦੇ ਇਹਨਾਂ ਦੇ ਨਾਲ ਦੇ ਘਟੋ ਘਟ 10 12 ਭੱਜੇ ਆ ਹੋਰ ਇਹ ਹਰਬੰਸ ਵੀਰੇ ਕਰੋ ਸਾਰਾ ਠੀਕ ਹੈ ਠੀਕ ਹੈ ਜੀ ਆ ਗਿਆ ਕੋਈ ਨਹੀਂ ਕਰਦੇ ਗੱਲ ਸਸੀ ਗੱਲ ਨਾਲ ਸਸੀ ਗੱਲ ਬੈਠਾ ਹੋਰ ਕੁਲਦੀਪਾ ਠੀਕ ਹਾਂ ਠੀਕ ਠਾਕ ਕਿਵੇਂ ਦੁਕਾਨਦਾਰੀ ਵਧੀਆ ਚੱਲ ਰਹੀ ਚੱਲੀ ਜਾਂਦੀ ਵਧੀਆ ਹਾਂ ਜੀ ਹਾਂ ਜੀ ਠੀਕ ਹੈ ਚਲੋ ਵੈਸੇ ਤਾਂ ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਨਾ ਕਿਉਂਕਿ ਸਰਕਾਰ ਵੀ ਸਖਤ ਹੈ ਹਾਂਜੀ ਤੇ ਸਾਡੇ ਹੈੱਡਕੁਆਰਟਰ ਤੋਂ ਵੀ ਜਿਹੜੇ ਹਦਾਇਤਾਂ ਸਖਤ ਹੈ ਹਾਂਜੀ ਵੀ ਚੈਨਾ ਦੂਰਤੀ ਵੀ ਇਹੀ ਸਖਤੀ ਰੱਖੀ ਪੂਰੀ ਠੀਕ ਹੈ ਜੀ ਤੇ ਹੁਣ ਹੋਲੀ ਤੇ ਜਿਹੜਾ ਹੈਗਾ ਨਾ ਇਤ ਕੀ ਰੰਗ ਬਹੁਤ ਖਤਰਨਾਕ ਹੈ ਇਹਦੇ ਹਾਂਜੀ ਮੈਂ ਇਹੀ ਤੁਹਾਨੂੰ ਦੁਕਾਨ ਤੇ ਵੀ ਕਹਿ ਕੇ ਆਇਆ ਸੀਗਾ ਹਾਂਜੀ ਤੇ ਪਰ ਮੈਨੂੰ ਉਹਨਾਂ ਕੁਝ ਜ਼ਿੰਮੇਵਾਰ ਬੰਦੇ ਨੇ ਦੱਸਿਆ ਵੀ ਕੁਝ ਬੰਦੇ ਜਿਹੜੇ ਆ ਉਹ ਹਜੇ ਇਹ ਗੱਲ ਕਹਿੰਦੇ ਆ ਵੀ ਪੁਲਿਸ ਹੋਲੀਆਂ ਦੀਵਾਲੀਆਂ ਲੋੜੀਆਂ ਇਕੱਠੀਆਂ ਕਰ ਨਿਕਲਦੀ ਨਹੀਂ ਸਾਰੇ ਉਸੀ ਤਾਂ ਨਹੀਂ ਆਖਿਆ ਕੁਛ ਨਹੀਂ ਨਹੀਂ ਪੱਕੀ ਗੱਲ ਹੈ ਹਾਂਜੀ ਹਾਂਜੀ ਨਹੀਂ ਕੀ ਕਿਹਾ ਸੀ ਜਦੋਂ ਮੈਂ ਤੇਰੇ ਕੋਲ ਪਕਾਰਾਂਗ ਲੈਣ ਗਿਆ ਸੀ ਬੰਦਾ ਪਛਾਣਿਆ ਹਾਂਜੀ ਹਾਂਜੀ ਜਾਣਦਾ ਕੱਲ ਦੇਖੋ ਹਾਂ ਇਹ ਉਹੀ ਹੈ ਜਿਹੜਾ ਮੇਰੇ ਖੜੇ ਤੋਂ ਰੰਗ ਲੈਣ ਆਇਆ ਸੀ ਪੱਕਾ ਸੱਚੀ ਕਾ ਜਨਾਬ ਸੱਚੀ ਕਾ ਠੀਕੋ ਜੀ ਹਾਂਜੀ ਹਾਂਜੀ ਕਿੰਨਾ ਰੰਗ ਰੱਖਿਆ ਰੰਗ ਤੁਹਾਡੇ ਸਾਹਮਣੇ ਹੀ ਹੈ ਜੀ ਮਸਾਹਾ ਤੇ ਕਾਹ ਦਿੰਦਾ ਬਸ ਪਟਕਾਰੀਆਂ ਰੱਖੀਆਂ ਹੋਈਆਂ ਹੋਰ ਪਿੱਛੇ ਪਛੇ ਹੋਰ ਰੰਗ ਨਹੀਂ ਨਹੀਂ ਹੋਰ ਕੋਈ ਨਹੀਂ ਠੀਕ ਸਹੀ ਹੈ ਸਾਰਾ ਸਾਰਾ ਸਹੀ ਹੈ ਕੋਈ ਕੈਮੀਕਲ ਵਗੈਰਾ ਨਹੀਂ ਨਹੀਂ ਜੀ ਮੰਡੀ ਚ ਰਹ ਨਹੀਂ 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 ਮੰਡੀ ਚ ਵਿਕਦਾ ਹਾਂ ਹਾਂ ਨਹੀਂ ਜਕਲਾ ਜਕਲਾ ਬਾੜਾ ਇਹਦਾ ਵਿਕਦਾ ਨਹੀਂ ਹੁੰਦਾ ਤੁਹਾਡਾ ਨਾਮ ਤੁਹਾਡਾ ਨਾਮ ਤਰਦੀਪ ਚੰਦ ਕੁਲਦੀਪ ਚੰਦ ਹਾਂਜੀ ਠੀਕ ਹੈ ਕਦੋਂ ਤੋਂ ਕਰ ਰਹੇ ਦੁਕਾਨ ਦੁਕਾਨ ਤਾਂ ਬਹੁਤ ਪੁਰਾਣੀ ਚੱਲ ਰਹੀ ਹੈ ਜੀ ਠੀਕ ਕੁਸ਼ਾਇਰ ਕੰਪਲੀਟ ਤਾਂ ਹੈ ਨਹੀਂ ਤੁਹਾਡੇ ਨਹੀਂ ਨਹੀਂ ਜਲਦੀ ਪੁਸ਼ਟੀ ਚੱਲਦੀ ਥੋੜੀ ਦੇਰ ਪਹਿਲਾਂ ਆਇਆ ਸੀ ਜੀ ਦੋ ਤਿੰਨ ਸੌ ਦੇ ਪੱਕੇ ਰੰਗ ਲੈਣੇ ਆ ਬਿਲਕੁਲ ਲੈ ਲਓ ਸੌਦੇ ਪੱਕੇ ਰੰਗ ਮੰਗੇ ਜਾਂਦੇ ਫਿਰ ਜਦ ਪੱਕੇ ਰੰਗ ਦੂਜੇ ਹੀ ਰੰਗਾਂ ਨੂੰ ਪੱਕੇ ਰੰਗ ਕਹਿੰਦੇ ਹੁੰਦੇ ਆ ਹੂੰ ਥੋੜਾ ਜਿਆਦਾ ਪੱਕਾ ਮੰਨ ਲੈਂਦੇ ਹਾਂ ਲੱਗ ਜਿਵੇਂ ਦੇਖੋ ਇੱਕ ਚੀਜ਼ ਦਾ ਧਿਆਨ ਰੱਖਿਓ ਕੁਲਿੰਦਰ ਜੀ ਹਾਂਜੀ ਤੇ ਕੋਈ ਵੀ ਉਹੋ ਜਿਹਾ ਪੱਕਾ ਰੰਗ ਨਾ ਵੇਚੋ ਜਿਹੜਾ ਕਿਸੇ ਤੇ ਇੱਕ ਵਾਰੀ ਲੱਗ ਗਿਆ ਤੇ 15 ਦਿਨ ਮਹੀਨਾ ਕੋਈ ਨਹੀਂ ਨਹੀਂ ਬੰਦਾ ਵੀ ਨਹੀਂ ਨਹੀਂ ਇਹ ਜੀ Holi ਜਿਹੜੀ ਆ ਨਾ ਖੁਸ਼ੀਆਂ ਦਾ ਤਿਹਾਰ ਹੈ ਹਾਂਜੀ ਹਾਂਜੀ ਠੀਕ ਹੈ ਰੰਗਾਂ ਦਾ ਤਿਹਾਰ ਹੈ ਮਨਾਉਣਾ ਚਾਹੀਦਾ ਪਰ ਕਿਸੇ ਦੇ ਐਵੇਂ ਬਿਨਾਂ ਵਜਾ ਤੁਸੀਂ ਇਦਾਂ ਦਾ ਰੰਗ ਕਿਸ ਨੂੰ ਦੇ ਕੇ ਤੋੜ ਦਿਓ ਜੋ ਆਕ ਮੈਨੂੰ ਪਤਾ ਜੋ ਆਕ ਆ ਕੇ ਮੰਗਦੇ ਆ ਮਾਂ ਪਿਓ ਵੀ ਆ ਕੇ ਕਹਿੰਦੇ ਆ ਕਿ ਜੋ ਆਕ ਨੇ ਪੱਕਾ ਰੰਗ ਨਹੀਂ ਨਹੀਂ ਠੀਕ ਹੈ ਸੁੱਕਾ ਰੰਗ ਹੋਵੇ ਪਾਣੀ ਵਾਲਾ ਰੰਗ ਹੋਵੇ ਹਾਂਜੀ ਹਾਂਜੀ ਔਰ ਆ ਟਾਈਮ ਨੂੰ ਜਿਹੜੇ ਬੰਦੇ ਆਪਣੀ ਡਿਊਟੀ ਨਹੀਂ ਸਮਝਦੇ ਨਾ ਚਾਹੀ ਕਿਸੇ ਵੀ ਵਿਭਾਗ ਦੇ ਹੋਣ ਸਰਕਾਰੀ ਹੋਣ ਗੈਰ ਸਰਕਾਰੀ ਹੋਣ ਜਿਹੜੇ ਲੋਕਾਂ ਵੀ ਜ਼ਿੰਮੇਵਾਰੀ ਨਹੀਂ ਸਮਝਦੇ ਉਹ ਇਸ ਵੇਲੇ ਨੂੰ ਘਰੇ ਜਾਣ ਦੀ ਕਰਦੇ ਮੈਂ ਕੱਲੀ ਕੱਲੀ ਦੁਕਾਨ ਤੇ ਜਾ ਰਹੇ ਹਾਂ ਹਾਂਜੀ ਸਰ ਤੇ ਹਰ ਇੱਕ ਨੂੰ ਇਹ ਬੇਨਤੀ ਕਰ ਰਹੇ ਹਾਂ ਕੋਈ ਸਖਤ ਮੈਂ ਹੁਕਮ ਨਹੀਂ ਲਾ ਰਿਹਾ ਮੈਂ ਬੇਨਤੀ ਕਰ ਰਿਹਾ ਕਿਉਂਕਿ ਦੇਖੋ ਅਸੀਂ ਪਬਲਿਕ ਸਰਵੈਂਟ ਹਾਂਜੀ ਲੋਕਾਂ ਲੋਕਾਂ ਦੀ ਮਿਹਨਤ ਦੇ ਪੈਸਿਆਂ ਦੇ ਵਿੱਚੋਂ ਟੈਕਸ ਦੇ ਵਿੱਚੋਂ ਸਾਨੂੰ ਤਨਖਾਹ ਮਿਲਦੀ ਹੈ ਸਹੀ ਗੱਲ ਸਰਕਾਰ ਸਖਤ ਹੈ ਹਾਂਜੀ ਸਾਡਾ ਪ੍ਰਸ਼ਾਸਨ ਸਖਤ ਹੈ ਹੈੱਡ ਕੁਆਟਰ ਦੀਆਂ ਸਖਤ ਹਦਾਇਤਾਂ ਸਹੀ ਚਾਈਨਾ ਡੋਰ ਵੇਲੇ ਵੀ ਅਸੀਂ ਆਪਣੇ ਜਿਹੜਾ ਉਹ ਦੇਸ਼ ਜਾਰੀ ਕੀਤੇ ਸੀਗੇ ਤੇ ਬਹੁਤ ਅਸੀਂ ਉਹ ਤੇ ਕੰਟਰੋਲ ਰੱਖਿਆ ਇਹ ਰੰਗਾਂ ਦੇ ਮਾਮਲੇ ਦੇ ਵਿੱਚ ਜਿਹੜਾ ਹੈਗਾ ਨਹੀਂ ਨਹੀਂ ਹਾਂ ਬਿਲਕੁਲ ਤੁਸੀਂ ਆਰਗੈਨਿਕ ਰੰਗ ਜਿਹੋ ਤੁਲੇ ਮਰ ਹਾਂਜੀ ਹਾਂਜੀ ਜਿੰਨੇ ਮਰਜ਼ੀ ਵਿੱਚ ਤੁਸੀਂ ਖਾਰਬ ਰੰਗ ਹੈ ਨਾ ਜਿੰਨੇ ਮਰਜ਼ੀ ਵਿੱਚ ਉਹ ਬੱਚਾ ਨੇ ਖੇਡਣਾ ਪਰ ਕੈਮੀਕਲ ਵਾਲਾ ਤੁਸੀਂ ਇਸ ਚੀਜ਼ ਦਾ ਖਾਸ ਖਿਆਲ ਰੱਖਿਓ ਕਿਉਂਕਿ ਕੈਮੀਕਲ ਵਾਲੇ ਰੰਗ ਜਿਹੜੇ ਨਾ ਕੁਲਦੀਪ ਚੰਦ ਹਾਂਜੀ ਅੱਖਾਂ ਦੇ ਵਿੱਚ ਪੈ ਗਏ ਅੱਖਾਂ ਖਤਮ ਕਰਦੇ ਜਿਹੜੇ ਫੌਨ ਰੰਗ ਆ ਰਹੇ ਹਾਂਜੀ ਹਾਂਜੀ ਠੀਕ ਹੈ ਨੱਕ ਦੇ ਵਿੱਚ ਅੰਦਰ ਚਲੇ ਗਏ ਮੂੰਹ ਦੇ ਵਿੱਚੋਂ ਅੰਦਰ ਚਲੇ ਗਏ ਫੇਫੜਿਆਂ ਚਲੇ ਗਏ ਸਾਰੇ ਕੁਛ ਨੂੰ ਸਹੀ ਸਹੀ ਗੱਲ ਹੈ ਸਹੀ ਹੈ ਸਹੀ ਹੈ ਸਰ ਤੁਸੀਂ ਮੈਂ ਸਾਰਿਆਂ ਨੂੰ ਇਕੱਲੇ ਇਕੱਲੇ ਦੁਕਾਨ ਤੇ ਜਾ ਕੇ ਮੈਂ ਤੁਹਾਨੂੰ ਨਹੀਂ ਬੁਲਾਇਆ ਨਹੀਂ ਸਹੀ ਮੈਂ ਸਮਝਦਾ ਕਿ ਤੁਹਾਡੀ ਆਪਣੀ ਮਿਹਨਤ ਹੈ ਇਹ ਤੁਸੀਂ ਆਪਣੀ ਦੁਕਾਨ ਤੇ ਕੰਮ ਕਰਨਾ ਹੈ ਮੈਂ ਆਰਡਰ ਜਾਰੀ ਕਰਕੇ ਤੁਹਾਨੂੰ ਸੱਦੀ ਜਾਵਾਂ ਉੱਥੇ ਹਾਂ ਮੈਂ ਆਪਣੀ ਡਿਊਟੀ ਨੂੰ ਸਮਝਦਾ ਮੈਂ ਹਰ ਇੱਕ ਦੁਕਾਨ ਤੇ ਜਾ ਰਿਹਾ ਹਾਂ ਓਕੇ ਸਰ ਤੇ ਮੈਂ ਜਿੱਥੇ ਵੀ ਜਾਂਦਾ ਉੱਥੇ ਹਰ ਇੱਕ ਨੂੰ ਪਤਾ ਹੁੰਦਾ ਹੈ ਕਿ ਧਰਮਨ ਸਿੰਘ ਬਰਾੜ ਨੇ ਜਿਹੜਾ ਉਹ ਕੰਮ ਜਿਹੜਾ ਉਹ ਮਾੜਾ ਕੰਮ ਨਹੀਂ ਹੁੰਦਾ ਸਹੀ ਹੈ ਇਸ ਕਰਕੇ ਵੀ ਰਿਕੁਐਸਟ ਨੂੰ ਪ੍ਰਵਾਨ ਕਰਿਓ ਚੰਗੇ ਰੰਗ ਵੇਚ ਲਓ ਚਾਹੇ ਟਰੱਕ ਭਰ ਕੇ ਵੇਚ ਲਓ ਪਰ ਜਿਹੜਾ ਕਿਸੇ ਦੇ ਬੱਚੇ ਦਾ ਕਿਸੇ ਦੇ ਜੀ ਦਾ ਕਿਸੇ ਦੀ ਸਿਹਤ ਦਾ ਨੁਕਸਾਨ ਕਰੇ ਉਹ ਹਰ ਰੰਗ ਮੇਰੀ ਬੇਨਤੀ ਹੈ ਇੱਕ ਵਾਰ ਨਹੀਂ ਨਹੀਂ ਸਾਰੇ ਇਹ ਜੀ ਗਲਤੀ ਨਹੀਂ ਕਰ ਨਹੀਂ ਨਹੀਂ ਬਿਲਕੁਲ ਨਹੀਂ ਠੀਕ ਧੰਨਵਾਦ ਧਿਆਨ ਰੱਖਿਓ ਖਾਸ ਹਾਂ ਕੋਈ ਗੱਲ ਨਹੀਂ ਕੋਈ ਮੈਨੂੰ ਸ਼ਿਕਾਇਤ ਦਾ ਮੌਕਾ ਨਹੀਂ ਨਹੀਂ ਸਰ ਬਿਲਕੁਲ ਹੋਰ ਚਲੋ ਠੀਕ ਹੈ ਵੀ ਇਹ ਤਾਂ ਚੱਲਦਾ ਹੀ ਹੁੰਦਾ ਈ ਧਿਆਨਾਂ ਧੂਰਾਂ ਤੇ ਤੁਹਾਨੂੰ ਪਤਾ ਖਰਚੇ ਕੱਢਣੇ ਹੁੰਦੇ ਆ ਮੈਂ ਕਹਿੰਦਾ ਧਰਮ ਸਿੰਘ ਬਰਾਰਕ ਨੇ ਬੜਾ ਸਖਤ ਬੰਦਾ ਨਹੀਂ ਨਹੀਂ ਧਰਮ ਸਿੰਘ ਇੱਥੇ ਆਉਂਦੇ ਜਾਂਦੇ ਰਹਿੰਦੀ ਪੜ ਲਿਗਾ ਦੋਪੇ ਰਹੀ ਕਰਦੇ ਹੁੰਦੇ ਸਖਤਾਈ ਜੀ ਫਿਰ ਉਹ ਵੀ ਚੱਲੀ ਜਾਂਦਾ ਇਹਦਾ ਸਾਫ ਨਾਲ ਚੱਲੀ ਨਹੀਂ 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 ਇਹ ਇਹ ਤਾਂ ਚੱਲੀ ਜਾਂਦਾ ਹੀ ਉਹ ਤੇ ਦਾ ਖਰਚੇ ਵੀ ਕਰਨੇ ਪੈਂਦੇ ਰੱਗਾ ਤਲਾਂ ਜੀ ਰੰਗ ਲੈਓ ਜਿੰਨਾ ਮਰਜ਼ੀ ਕਿਹੜਾ ਚਾਹੀਦਾ ਇਹਨਾਂ ਦੇ ਉਹਦਾ ਇਹ 3000 ਰੁਪਏ ਦੀ ਕੁੜੀ ਲਈ ਛੋਟੇ ਆਸਤੇ ਠੀਕ ਹੈ ਖੁਲਦੀਪ ਚੰਦ ਜੀ ਮੈਂ ਇੱਕ ਜੀ ਦੱਸਾਂ ਤੁਹਾਨੂੰ ਮੇਰੀ ਇੱਕ ਆਦਤ ਹੈ ਵੀ ਮੈਂ ਨਾ ਕਿਸੇ ਤੇ ਸਖਤੀ ਕਰਕੇ ਰਾਜੀ ਨਹੀਂ ਹੁੰਦਾ ਪਰ ਜਦੋਂ ਬੰਦਾ ਬੇਵਕੂਫ ਬਣਾਉਂਦਾ ਨਾ ਤੇ ਸਾਨੂੰ ਵੀ ਆ ਵਰਦੀ ਬੜਾ ਕੁਝ ਸਿਖਾਉਂਦੀ ਹੈ ਠੀਕ ਹੈ ਠੀਕ ਹੈ ਜੀ ਇਹ ਵਰਦੀ ਜਿਹੜੀ ਇਹਨੂੰ ਕਿ ਮਾਂ ਆ ਸਾਡੀ ਹਾਂਜੀ ਠੀਕ ਹੈ ਤੇ ਮਾਂ ਨੂੰ ਨਾ ਆਪਣੇ ਪੁੱਤ ਦਾ ਫਿਕਰ ਹੁੰਦਾ ਹਾਂਜੀ ਹਾਂਜੀ ਵੀ ਇਹਦਾ ਢੱਡ ਕਿਵੇਂ ਪਰਣਾ ਆਪ ਘੁਖੀ ਰਹੇ ਜੇ ਹਾਂਜੀ ਤੇ ਉਹ ਜਿਹੜੇ ਫਰਜ਼ ਹੈ ਨਾ ਫਰਜ਼ ਆ ਸਾਡੇ ਪਿਓ ਦਾ ਕੰਮ ਕਰਦਾ ਸਹੀ ਗੱਲ ਹੈ ਉਹ ਸਾਨੂੰ ਇਹ ਕਹਿੰਦੇ ਕਿ ਆਪਦੀ ਮਾਂ ਦਾ ਖਿਆਲ ਰੱਖਣਾ ਤੁਸੀਂ ਜਿਹੜੀ ਤੁਹਾਡੇ ਤੁਹਾਡੇ ਢੱਡ ਦਾ ਫਿਕਰ ਰੱਖੀ ਹਾਂਜੀ ਹਾਂਜੀ ਤੇ ਜਦੋਂ ਜੇ ਤਾਂ ਮੈਨੂੰ ਕਹਤੀ ਗੱਲ ਹਾਂਜੀ ਉਹ ਤਾਂ ਮੈਂ ਕਰ ਲਊਗਾ ਤੇ ਜਿਹੜੀ ਆ ਸਾਡੀ ਮਾਂ ਨੂੰ ਜਿਹੜੀ ਸਾਨੂੰ ਰੋਟੀ ਰੋਜੀ ਦਿੰਦੀ ਹੈ ਨਾ ਜਦੋਂ ਇਹਨੂੰ ਤੁਸੀਂ ਕੋਈ ਬੁਰਾ ਭਲਾ ਬੋਲੋਗੇ ਤਾਂ ਮੇਰੇ ਕੋਲ ਬਰਦਾਸ਼ਤ ਨਹੀਂ ਹੋਣਾਗਾ ਸਹੀ ਗੱਲ ਆਉਂਦਾ ਸਾਨੂੰ ਸਾਰਾ ਕੁਝ ਹੈ ਨਹੀਂ ਇਹ ਜੀ ਕੋਈ ਗੱਲ ਨਹੀਂ ਹੋਈ ਵੈਸੇ ਮੇਰੀ ਇੱਕ ਗੱਲ ਸੁਣ ਲਓ ਸਖਤ ਸ਼ਬਦਾਂ ਵਿੱਚ ਸੁਣ ਲਓ ਹਾਂਜੀ ਵੀ ਤੁਹਾਡੇ ਬਾਰੇ ਮੈਨੂੰ ਖਾਸ ਕਰਕੇ ਪਤਾ ਲੱਗਿਆ ਨਹੀਂ ਨਹੀਂ ਜਨਾਬ ਇਹ ਜੀ ਨਹੀਂ ਕੋਈ ਗੱਲ ਤੇਰੀ ਰਿਕਾਰਡਿੰਗ ਹੈ ਮੇਰੇ ਕੋਲ ਨਹੀਂ ਨਹੀਂ ਚਲੋ ਤੁਸੀਂ ਹਾਂ ਚਲੋ ਤੁਸੀਂ ਸੌ ਪਾ ਲਓ ਜੇ ਕੋ ਸੌ ਸੌ ਨਹੀਂ ਪਾਣੀ ਸੌ ਪਾਓ ਦੱਸ ਮੇਰੇ ਨਿਗਰਾਨੀ ਰਹੂਗੀ ਇਸ ਗੱਲ ਦਾ ਦੇਖੋ ਅਸਲ ਚ ਕੀ ਹੁੰਦਾ ਗੁਰਦੀਪ ਜਾਨ ਜੀ ਇਹ ਜਿਹੜੇ ਰੰਗ ਆ ਨਾ ਅਸੀਂ ਸਾਰੀਆਂ ਜਿਹੜੀਆਂ ਉਹ ਚੀਜ਼ਾਂ ਸਾਰੀਆਂ ਰਿਪੋਰਟਾਂ ਪੜੀਆਂ ਸਭ ਕੁਝ ਪਤਾ ਕੀਤਾ ਠੀਕ ਹੈ ਜਿਹੜੇ ਹੁਣ ਰੰਗ ਆਈ ਜਾਂਦੇ ਆ ਨਾ ਕੈਮੀਕਲ ਵਾਲੇ ਜਿਹੜੇ ਰੰਗ ਹੈ ਇੱਕ ਆਰਗੈਨਿਕ ਰੰਗ ਆਉਂਦਾ ਹਰਬਰ ਰੰਗਉਂਦਾ ਹਰਬਰ ਰੰਗ ਨਾ ਜਵਾਖ ਖੇਡੇ ਜਾਣ ਕੋਈ ਗੱਲ ਨਹੀਂ ਪਹਿਲਾਂ ਤਾਂ ਉਹ ਅਸੀਂ 7-8 ਫੜ ਕੇ ਲੈਂਦੇ ਕਦੂਰੇ ਜੇ ਠੀਕ ਹੈ ਉਹ ਪੀਪੜੀਆਂ ਵਜਾਉਂਦੇ ਆ ਦੇਖੋ ਆ ਰੱਖੀਆਂ ਆਵਾਜੇ ਵਜਾਉਂਦੀ ਨਹੀਂ ਅਸੀਂ ਤਾਂ ਇਸ ਤਰ੍ਹਾਂ ਨਹੀਂ ਕਹਿੰਦੇ ਵੀ ਵਾਜੇ ਵਜਾ ਕੇ ਰੰਗ ਪਾਉਂਦੇ ਨਹੀਂ ਤੁਸੀਂ ਤਾਂ ਨਹੀਂ ਕਹਿੰਦੇ ਪਰ ਜਿਹੜਾ ਕੈਮੀਕਲ ਰੰਗ ਵਿਕਦਾ ਨਾ ਕੁਲਦੀਪ ਜੀ ਉਹ ਰੰਗ ਜਿਹੜਾ ਉਹਦਾ ਨੁਕਸਾਨ ਤੁਸੀਂ ਸਮਝਦੇ ਹੋ ਕਿੰਨਾ ਹਾਂ ਉਹ ਤਾਂ ਸਮਝ ਆਈ ਨੁਕਸਾਨ ਸਮਝਦੇ ਹੋ ਤੁਹਾਡੇ ਜ਼ਿੰਮੇਵਾਰ ਬੰਦੇ ਆ ਜਾਣਗੇ ਤੁਸੀਂ ਬੈਠੋ ਕੋਈ ਗੱਲ ਦੀ ਮੈਂ ਬੁਲਾਉਣਾ ਉਹਨਾਂ ਨੂੰ ਵੀ ਕੋਈ ਗੱਲ ਠੀਕ ਹੈ ਆਪਾਂ ਕਰਦੇ ਹਾਂ ਗੱਲ ਓਕੇ ਹਾਂ ਜਿਨਾ ਖੁੰਆਂ ਆ ਗਏ ਸਵੇਰੇ ਹਲੋ थानेदार ਸਾਹਿਬ ਹਾਂਜੀ ਕੌਣ ਬੋਲਦੇ ਹੋ ਮੈਂ ਗੁਰਜੰਟ ਸਿੰਘ ਚੇਅਰਮੈਨ ਬੋਲਦਾ ਜੀ ਗੁਰਜੰਟ ਸਿੰਘ ਚੇਅਰਮੈਨ ਮੈਂ ਸੁਣਿਆ ਨਹੀਂ ਵੀਰੇ ਮੈਨੂੰ ਵੀ ਨਾ ਹੋ ਗਿਆ ਇਹਨੂੰ ਮੈਂ ਸਾਫਕਾ ਚੇਅਰਮੈਨ ਗੁਰਜੰਟ ਸਿੰਘ ਬੋਲਦਾ ਜੀ ਸਾਫਕਾ ਪਹਿਲਾਂ ਲਾਇਆ ਕਰੋ ਯਾਰ ਤਾਂ ਪਤਾ ਲੱਗੇ ਵੀ ਮੌਜੂਦਾ ਬੋਲਦਾ ਸਾਫਕਾ ਬੋਲਦਾ ਦੱਸੋ ਹੁਕਮ ਕਰੋ ਹੁਕਮ ਨਹੀਂ ਬੇਨਤੀ ਹੈ ਹਨਿਦਾਰਤਾਵ ਇੱਕ ਆਪਣੇ ਮੁੰਡੇ ਹੋਲੀ ਖੇਡਦੇ ਸੀਗੇ ਅੱਜ ਸਾਲ ਬਾਤ ਤਿਹਾੜ ਆਉਂਦਾ ਹੈ ਬੱਚੇ ਹੂੰ ਉਹਨਾਂ ਨੇ ਮਨਾਉਣਾ ਹੁੰਦਾ ਹੈ ਤੇ ਉਹਨਾਂ ਨੂੰ ਤੁਸੀਂ ਮੈਂ ਸੁਣਿਆ ਵੀ ਤੁਸੀਂ ਉਹਨਾਂ ਦਾ ਫੋਨ ਆਇਆ ਸੀ ਕੋਈ ਯਾਰ ਦੋਸਤ ਉਹਨਾਂ ਦਾ ਤੁਸੀਂ ਇਹਨਾਂ ਨੂੰ ਥਾਣੇ ਲਿਆਏ ਮਤਲਬ ਛਡਾਉਣ ਵਾਸਤੇ ਫੋਨ ਕਰ ਰਹੇ ਹੋ ਤੁਸੀਂ ਹਾਂਜੀ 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 ਥਾਣੇ ਆ ਕੇ ਗੱਲ ਕਰੋ ਚੇਅਰਮੈਨ ਸਾਹਿਬ ਤੁਸੀਂ ਬੇਸ਼ੱਕ ਮੌਜੂਦਾ ਉਹ ਸਾਫਕਾ ਉਹ ਥਾਣੇ ਆ ਕੇ ਗੱਲ ਕਰੋ ਅੱਜ ਤੱਕ ਤਾਂ ਥਾਣੇਦਾਰ ਸਾਹਿਬ ਸਾਨੂੰ ਕਿਤੇ ਥਾਣੇ ਆਉਣਾ ਨਹੀਂ ਪਿਆ ਬੜੇ ਥਾਣੇਦਾਰ ਇੱਥੇ ਲੱਗੇ ਆ ਸਾਡੇ ਇਲਾਕੇ 'ਚ ਅੱਜ ਤੱਕ ਤਾਂ ਅਸੀਂ ਕਿਤੇ ਥਾਣੇ ਸਾਨੂੰ ਆਉਣਾ ਨਹੀਂ ਪਿਆ ਉਹ ਥਾਣੇ ਸਾਨੂੰ ਆਉਣਾ ਪਊ ਆਰਮਸੋਂ ਬਰਾੜ ਜਿੱਥੇ ਲੱਗਿਆ ਹੋਵੇ ਨਾ ਉੱਥੇ ਆਉਣਾ ਹੀ ਪੈਂਦਾ ਹੁੰਦਾ ਚਾਹੇ ਕੋਈ ਹੋਵੇ ਠੀਕ ਹੈ ਗੁੱਸਾ ਨਾ ਕਰੋ ਇਸ ਗੱਲ ਦਾ ਸਾਹਮਣੇ ਬੈਠੇ ਬਿਨਾ ਗੱਲ ਨਹੀਂ ਹੋਣੀਗੀ ਆਜੋ ਮੈਂ ਦੱਸਾਂ ਇਹਨੇ ਕਰਤੂਤਾ ਦੀ ਕੀ ਕਰਦੇ ਸੀ ਇਹ ਕੋਈ ਗੱਲ ਨਹੀਂ ਥਾਣੇ ਆ ਜੰਨੇ ਆਜੋ ਆਜੋ ਵੇਖ ਲੋ ਜਨਾਬ ਜ਼ਿੰਮੇਦਾਰ ਬੰਦੇ ਆ ਕਹਿੰਦੇ ਕਾਹਦੇ ਜ਼ਿੰਮੇਵਾਰ ਆ ਇਹ ਬਿਗਾੜੇ ਪਤਾ ਨਹੀਂ ਕਿਹਦਾ ਕਿਹਦੇ ਥਾਣੇ ਆਈ ਜੀ ਕਹਿੰਦੇ ਲੈ ਸਰਪਾਸੇ ਆ ਇਹ ਵੇਖੋ ਅਣਪੜਾ ਆਣੀਆਂ ਗੱਲਾਂ ਕਰਦੇ ਆ ਜੀ ਅਣਪੜਾ ਅਣਪੜਾ ਨਾਲੋਂ ਮਾਰੀਆਂ ਮੈਂ ਕਹਿੰਦਾ ਹਾਂਜੀ ਅਣਪੜਾ ਨਾਲੋਂ 20 ਮਾਰੀਆਂ ਸਾਨੂੰ ਤਾਂ ਕਹਿੰਦੇ ਥਾਣੇ ਹੀ ਹਰ ਹੱਦ ਹੋ ਗਈ ਯਾਰ ਆ ਗਈ ਗਜਨ ਸਿੰਘ ਚੀਰਮੈਨ ਸਾਹਿਬ ਦਾ ਫੁਕਰਾ ਬਹੁਤ ਹੈ ਸਤਿ ਸ੍ਰੀ ਅਕਾਲ ਜੀ ਠਾਨੇਦਾਰ ਸਾਹਿਬ ਸਤਿ ਸ੍ਰੀ ਅਕਾਲ ਹੋਰ ਜੀ ਵਧੀਆ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬੈਠੋ ਕਾਪੀ ਜੀ ਤੁਸੀਂ ਉਹ ਗਜਨ ਸਿੰਘ ਚੀਰਮੈਨ ਹੈ ਹਾਂ ਜੀ ਕਾਕਾ ਜੀ ਮੇਰੇ ਕੋ ਗਏ ਸੀ ਕਹਿੰਦੇ ਮੁੰਡੇ ਠਾਨੇਦਾਰ ਸਾਹਿਬ ਨੇ ਕਹਿੰਦੇ ਖੁੱਲੜ ਬਾਜੀ ਕਰਦੇ ਸੀ ਫੜ ਲੇ ਮੁੰਡੇ ਆਹ ਚਲੋ ਕੋਈ ਗੱਲ ਨਹੀਂ ਬੱਚੇ ਕਰਦੇ ਹੁੰਦੇ ਆ ਜੀ ਇੱਕ ਤਰ੍ਹਾਂ ਗੁਰਜੰਟ ਜੀ ਮੇਰੀ ਇੱਕ ਬੇਨਤੀ ਸੁਣਿਓ ਹਾਂਜੀ ਹਾਂਜੀ ਵੀ ਸ਼ਾਇਦ ਤੁਹਾਨੂੰ ਬੁਰਾ ਲੱਗਿਆ ਹੋਵੇ ਮੈਂ ਤੁਹਾਨੂੰ ਆਉਣ ਵਾਸਤੇ ਕਹਤਾ ਥਾ ਹਾਂਜੀ ਹਾਂਜੀ ਪਰ ਮੈਂ ਫੋਨ ਆਫ ਕਰ ਲਓ ਆਪਾਂ ਗੱਲ ਕਰ ਲਈ ਮੇਰੇ ਕੋਲ ਵੀ ਸਮਾਂ ਨਹੀਂ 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 ਠੀਕ ਹੈ ਜੀ ਠੀਕ ਹੈ ਮੇਰੀ ਇੱਕ ਆਦਤ ਹੈ ਵੀ ਜੰਨਾ ਜਦੋਂ ਸਾਹਮਣੇ ਬੈਠ ਕੇ ਗੱਲ ਨਹੀਂ ਨਾ ਹੁੰਦੀ ਹਾਂਜੀ ਹਾਂਜੀ ਹਾਂ ਪੁਣੇ ਚਰ ਗੱਲ ਦਾ ਸਵਾਦ ਨਹੀਂ ਆਉਂਦਾ ਹੁੰਦਾ ਫੋਨਾ ਫਾਨਾ ਤੇ ਤਾਂ ਇਹ ਤਾਂ ਸਾਰੀ ਟਾੜੀ ਬਚੀ ਜਾਂਦੇ ਜੇ ਅਸੀਂ ਨਾਕੇ ਤੇ ਖੜ੍ਹ ਜਾਈਏ ਤਾਂ ਫੋਨ ਛੱਡ ਦਿਓ ਜੀ ਮੇਰਾ ਬੰਦਾ ਇਹ ਹੁਣ ਹੁੱਲੜ ਬਾਜੀ ਕਰਦੇ ਪਹਿਲੀ ਗੱਲ ਤਾਂ ਇਹਨੇ ਮੋਟਰਸਾਈਕਲ ਕਈ चाँ चाँ। एने एने केड़े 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 अपा, अपा अच्छा अच्छा। ਇੰਨੇ ਇੰਨੇ ਰੱਬ ਤੇ ਕਿਹੜੇ ਸੀ ਇਹ ਜਨਾਬ ਇਹਨਾਂ ਕਈ ਕੁੜੀਆਂ ਦੇ ਉੱਤੇ ਰੰਗ ਵੀ ਪਾਇਆ ਰੰਗ ਪਾਇਆ ਕੁੜੀਆਂ ਦੇ ਆਪਾਂ ਆਪਾਂ ਘੇਰੇ ਹੀ ਤਾਂ ਸੀਗੇ ਹਵਾਲੇ ਘੇਰੇ ਹੀ ਤਾਂ ਸੀਗੇ ਬੱਚੇ ਦੇ ਸਾਈਡ ਮਾਰ ਕੇ ਆਹ ਗਾਲੋਈ ਦੀ ਦੁਕਾਨ ਭਰ ਕੇ ਆਏ ਇਹ ਚੱਲ ਕੋਈ ਨਹੀਂ ਚੱਲ ਕੋਈ ਨਹੀਂ ਆਪਾਂ ਆਪਣੇ ਧਿਆਨ ਕੋ ਆਪਣੇ ਧਿਆਨ ਚਾ ਸਾਰਾ ਕੋਈ ਨਹੀਂ ਉਹ ਚੀਜ਼ਾਂ ਆਪਾਂ ਇਹਨਾਂ ਇਹਨਾਂ ਨੂੰ ਤਾਂ ਕੀ ਕਹਿਣੀ ਆਪਾਂ ਹੁਣ ਮੇਰੀ ਗੱਲ ਸੁਣੋ ਵੀ ਪਹਿਲੀ ਗੱਲ ਤਾਂ ਆਹ ਦੇਖੋ ਆ ਮੈਂ ਰੱਖੇ ਤੁਹਾਡੇ ਵਾਸਤੇ ਅੱਛਾ ਜੀ ਆ ਆ ਹੋਲੀ ਦੇ ਵਿੱਚ ਆਹ ਲਿਖਿਆ ਕਿ ਤੇ ਵਿਆਹ ਵਜਾਈਦੇ ਹੋਲੀ ਦੀ ਵੀ ਇਹ ਵਜਾਉਂਦੇ ਸੀ ਇਹ ਹਾਂ ਬਿਲਕੁਲ ਅਬ ਅਛੜ ਤੁਸੀਂ ਸਿਆਣੇ ਬਿਆਣੇ ਬੰਦੇ ਨੇ ਮੈਂ ਤੁਹਾਨੂੰ ਕਹਿੰਦਾ ਇਹ ਦੇਖੋ ਕੰਨ ਪਾੜਦਾ ਇਹਦੇ ਜਿਵੇਂ ਤੁਹਾਨੂੰ ਕਹਾਂ ਨਾ ਚੇਅਰਮੈਨ ਸਾਹਿਬ ਬਜਾਓ ਇਹਨੂੰ ਠੀਕ ਹੈ ਜੀ ਤੇ ਤੁਹਾਨੂੰ ਪਤਾ ਲੱਗ ਜਾਊਗਾ ਠੀਕ ਹੈ ਤੇ ਇਹ ਪਤਾ ਨਹੀਂ ਕਿੰਨੇ ਕੁ ਹਰੇਕ ਦੇ ਮੂੰਹ ਚ ਇਹਨਾਂ ਦੇ ਪਾਇਆ ਹੋਇਆ ਠੀਕ ਹੈ ਰਾਂਗੜਾਉਂਦੇ ਤੁਰੇ ਆਉਂਦੇ ਆ ਕੋਈ ਪਿੱਛੇ ਨਹੀਂ ਵੇਹਦੇ ਕੋਈ ਬੰਦਾ ਕੰਮ ਚੱਲਿਆ ਧੰਦੇ ਚੱਲਿਆ ਕਿਸੇ ਦੇ ਚੰਗੇ ਕੱਪੜੇ ਪਾਏਗੇ ਤੇ ਮਾੜੇ ਪਾਏ ਹਾਂਜੀ ਹਾਂਜੀ ਠੀਕ ਹੈ ਆ ਇਧਰ ਬੈਠੇ ਆ ਸਾਡੇ ਇਹ ਲਾਲਾ ਜੀ ਨੂੰ ਕਿਵੇਂ ਬਿਠਾ ਰੱਖਿਆ ਤੁਸੀਂ ਜੀ લાલાજી ਵੀ ਹੁਣ ਬਸ ਉਹੀ ਆ ਜਿਵੇਂ ਤੁਸੀਂ ਕਹਿੰਦੇ ਸੀ ਫੋਨ ਤੇ ਬੰਦਾ ਛੱਡ ਦਿਓ ਅੱਛਾ ਅੱਛਾ ਜੀ ਸਾਰੀਆਂ ਦੁਕਾਨਾਂ ਤੇ ਮੈਂ ਜਾ ਕੇ ਹਾਂਜੀ ਹਾਂਜੀ ਸਾਰੀਆਂ ਦੁਕਾਨਾਂ ਤੇ ਜਾ ਕੇ ਆਇਆ ਹਰੇਕ ਨੂੰ ਕਿਹਾ ਹਾਂਜੀ ਹਾਂਜੀ ਦੁਕਾਨ ਦੁਕਾਨ ਜਾ ਕੇ ਜਿਨ੍ਹਾਂ ਨੇ ਜਿਨ੍ਹਾਂ ਕੋ ਰੰਗ ਹੈਗੇ ਮੈਂ ਕਿਹਾ ਵੀ ਕੈਮੀਕਲ ਰੰਗ ਜਿਹੜੇ ਆ ਨਾ ਉਹ ਨਹੀਂ ਵੇਚਣੇ ਬਹੁਤ ਮਾੜੇ ਆ ਅੱਖਾਂ ਨੂੰ ਨੁਕਸਾਨ ਕਰਦੇ ਆ ਹਾਂਜੀ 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 ਇੱਥੋਂ ਤੱਕ ਇਹੋ ਜੇ ਮਾੜੇ ਰੰਗ ਆ ਗਏ ਵੀ ਜੇ ਇੱਕਦਮ ਤੁਹਾਡੇ ਸਾਹ ਨਾਲ ਹੀ ਚਲਾ ਗਿਆ ਨਾ ਨੱਕ ਥਾਂ ਨਹੀਂ ਚਲਾ ਗਿਆ ਗਲ ਥਾਂ ਨਹੀਂ ਚਲਾ ਗਿਆ ਹਾਂਜੀ ਹਾਂਜੀ ਇਹੋ ਜੇ ਵੀ ਹੈਗੇ ਜੇ ਤੁਹਾਨੂੰ ਉਹਨੇ ਬਲੌਕ ਕਰਤਾ ਨਾ ਤੇ ਮੌਤ ਵੀ ਹੋ ਸਕਦੀ ਇਹ ਵੀ ਰਿਪੋਰਟ ਹੈ ਜਿਹੜੇ ਨਵੇਂ ਮਾੜੇ ਰੰਗ ਜਿਹੜੇ ਆ ਰਹੇ ਬਿਲਕੁਲ ਬਿਲਕੁਲ ਇਹਨੂੰ ਇਹ ਬੇਨਤੀ ਸਾਰਿਆਂ ਨੂੰ ਕੀਤੀ ਵੀ ਯਾਰ ਆਰਗੈਨਿਕ ਰੰਗ ਵੇਚ ਲੋ ਠੀਕ ਹੈ ਜ਼ਰੂਰੀ ਤਾਂ ਨਹੀਂ ਵੀ ਇਹਨਾਂ ਦੇ ਰੰਗ ਵੇਚਿਆ ਤੇ ਦੂਜਿਆਂ ਤੇ ਪਹਿਣਾ ਹਾਂਜੀ ਹਾਂਜੀ ਜੇ ਇਹ ਵੇਚਣਗੇ ਤਾਂ ਹੋਰ ਵੀ ਵੇਚਣਗੇ ਨਾ ਬਿਲਕੁਲ ਜੀ ਬਿਲਕੁਲ ਤੁਹ ਜੇ ਨਾ ਵੇਚਿਆ ਜੀ ਇਹਨਾਂ ਦੇ ਜਵਾਕ ਤੇ ਕਿਸੇ ਨੇ ਪਤਾ ਜਾਈਂ ਇਹਨਾਂ ਤੇ ਕਿਸੇ ਨੇ ਪਤਾ ਹਾਂਜੀ ਬਿਮਾਰੀਆਂ ਇਹਨਾਂ ਦੇ ਲੱਗ ਸਕਦੀਆਂ ਨੇ ਪੈ ਸਕਦਾ ਪਰ ਇਹਨਾਂ ਨੇ ਕੀ ਕੀਤਾ ਸਾਡਾ ਮੁਲਾਜ਼ਮ ਹੈ ਸਿਵਲ ਚ ਗਿਆ ਸੀ ਜੀ ਅੱਛਾ ਜੀ ਇਹਨੂੰ ਮੈਂ ਬਕਾਇਦਾ ਇਹਨੂੰ ਮੈਂ ਬਕਾਇਦਾ ਕਹਿ ਕੇ ਲੈ ਕੇ ਗਿਆ ਇਹਨੂੰ ਮੈਂ ਕਹਿੰਦੇ ਆਪਾਂ ਚੈੱਕ ਕਰੀਏ ਕਿਹੜੇ ਕਿਹੜੇ ਬੰਦੇ ਹਰੇਕ ਥਾਂ ਤੇ ਮੇਰਾ ਆਪਦਾ ਮੁਲਾਜ਼ਮ ਲਾਇਆ ਕਰ ਲਵਾਂ ਮੈਂ ਵਰਦੀ ਚ ਗਿਆ ਇਹਨਾਂ ਕੋਲ ਮੈਂ ਇਹਨਾਂ ਨੂੰ ਜਾ ਕੇ ਦੁਕਾਨ ਤੇ ਬੇਨਤੀ ਕੀਤੀ ਮੈਂ ਕਿਹਾ ਜੀ ਤੁਸੀਂ ਧਿਆਨ ਰੱਖਿਓ ਇਸ ਚੀਜ਼ ਦਾ ਕੁਲਦੀਪ ਚੰਦ ਜੀ ਵੀ ਆਰਗੈਨਿਕ ਰੰਗ ਵੇਚਨੇ ਆ ਚੰਗੇ ਰੰਗ ਵੇਚਨੇ ਆ ਮਾੜੇ ਰੰਗ ਨਹੀਂ ਵੇਚਨੇ ਬਹੁਤ ਜ਼ਿਆਦਾ ਬਿਮਾਰੀਆਂ ਲੱਗਦੀਆਂ ਕਿਸੇ ਦਾ ਨੁਕਸਾਨ ਹੋ ਜਾਂਦਾ ਜਾਨ ਜਾ ਸਕਦੀ ਅੱਖਾਂ ਜਾ ਸਕਦੀ ਐਲਰਜੀ ਵੀ ਹੋ ਜਾਂਦੀ ਹੈ ਜੀ ਐਲਰਜੀ ਵੀ ਹੋ ਜਾਂਦੀ ਹੈ ਸਕਿਨ ਦੀ ਐਲਰਜੀ ਵੀ ਬਿਲਕੁਲ ਬਿਲਕੁਲ ਇਹਨਾਂ ਨੇ ਮੈਨੂੰ ਤਾਂ ਨਿਮਰਤਾ ਨਾਲ ਬੜਾ ਆਖਿਆ ਜੀ ਆਪਾਂ ਅਸੀਂ ਤਾਂ ਵੇਚਦੇ ਹੀ ਨਹੀਂ ਠੀਕ ਹੈ ਜੀ ਮੈਂ ਮੈਨੂੰ ਕਹਿੰਦੇ ਮੇਰੇ ਮੁਲਾਜ਼ਮ ਆ ਗਿਆ ਮੈਨੂੰ ਕਹਿੰਦੇ ਮੀਨਾ ਇਕੱਠਾ ਕਰਨ ਦਾ ਮਾਰਾ ਫਿਰਦਾ ਕਹਿੰਦਾ ਇਹ ਇਹਨੇ ਕਿਹਾ ਮੈਨੂੰ ਅੱਛਾ ਤੁਸੀਂ ਖੜੇ ਹੋ ਹਾਂ ਬਾਹਰ ਪੱਕੇ ਰੰਗ ਇਹਨਾਂ ਦੇ ਅੰਦਰੋਂ ਲੱਗਦੇ ਦੇਖੋ ਅਸੀਂ ਤਾਂ ਚੱਲ ਕੋਈ ਨਹੀਂ ਕੋ ਨਿਬੜਾਂਗੇ ਆਪਾਂ ਵੇਚਣ ਦੋ ਨਾ ਫਿਰ ਦੇਖ ਲਾਂਗੇ ਆਪਾਂ ਜਦੋਂ ਮੈਂ ਉੱਥੋਂ ਤੁਰ ਗਿਆ ਕਿਹਾ ਕਿ ਮੇਰਾ ਮੁਲਾਜ਼ਮ ਪਹਿਲਾਂ ਸਾਡਾ ਪ੍ਰੋਗਰਾਮ ਪ੍ਰੀਪਲਾਨਡ ਸੀਗਾ ਹਾਂਜੀ ਹਾਂਜੀ ਮੈਂ ਮੁਲਾਜ਼ਮ ਨੂੰ ਕਿਹਾ ਵੀ ਤੂੰ ਉੱਥੇ ਆ ਕੇ ਰੰਗ ਮੰਗਣਾ ਇਹਨੇ ਆ ਕੇ ਰੰਗ ਮੰਗਿਆ ਕਹਿੰਦਾ ਪੱਕੇ-ਪੱਕੇ ਰੰਗ ਹੈ ਨਹੀਂ ਸਾਰੇ ਕੋਲ ਪੱਕੇ ਰੰਗਾਂ ਦਾ ਪੱਕੇ ਰੰਗਾਂ ਦਾ ਕੀ ਮਤਲਬ ਹੁੰਦਾ ਤੁਸੀਂ ਦੱਸ ਸਕਦੇ ਹੋ ਕੁਲਦੀਪ ਚੰਦ ਜੀ ਹੋਲੀ ਜਿਹੜੀ ਰੰਗਾਂ ਦਾ ਤਿਹਾਰ ਹੈ ਖੇਡਣੀ ਚਾਹੀਦੀ ਹੈ ਮਨਾਉਣੀ ਚਾਹੀਦੀ ਹੈ ਹਾਂਜੀ ਹਾਂਜੀ ਖੁਸ਼ੀਆਂ ਦਾ ਤਿਹਾਰ ਹੈ ਨਾ ਹਾਂਜੀ ਹਾਂਜੀ ਕੱਚਾ ਰੰਗ ਪਾ ਲੂ ਤੁਸੀਂ ਰੰਗ ਲੱਗ ਗਿਆ ਨਾਓ ਤੇ ਨਿਕਲ ਜੇ ਬਿਲ ਕਹਿੰਦੇ ਵਾਲਾਂ 'ਚ ਪੈ ਜੇ ਅੱਖਾਂ 'ਚ ਪੈ ਜੇ ਅੱਖਾਂ 'ਚ ਪੈ ਜੇ ਅੱਖਾਂ ਖਤਮ ਵਾਲਾਂ 'ਚ ਪੈ ਗਿਆ ਵਾਲ ਛੱਡਦੇ ਆ ساری ਉਮਰ ਕੋਚ ਜਿਹੜੀ ਉਹ ਵਾਲ ਛੜਦੀ ਪ੍ਰਕਿਰਿਆ ਉਹ ਰੁਕਦੀ ਗੰਝਾ ਬਣ ਜਾਂਦਾ ਗੰਝਾਪਨ ਹੁੰਦਾ ਉਸ ਰੰਗਾਂ ਨਾਲ ਪੱਕਾ ਰੰਗ ਦੱਸੋ ਕਿਸੇ ਨੂੰ ਲਾ ਕੇ ਕੀ ਸਿੱਧ ਕਰਨਾ ਚਾਹੁੰਦਾ ਕੋਈ ਬੰਦਾ ਬਿਲਕੁਲ ਹੀ ਬਿਲਕੁਲ ਮੈਂ ਰੰਗ ਲਾਤਾ ਤੇ ਇਹ ਮਹੀਨਾ ਲਵੇ ਨਾ ਬਿਲਕੁਲ ਹਾਂ ਜੀ ਜੀ ਬੰਦੇ ਨੇ 100 ਖੁਸ਼ੀ ਦੇ ਜਾਣਾ 155 ਸ਼ਿਵਾਜੀ ਗਾਲੇ ਗੱਲ ਹੋ ਗਈ ਹਾਂ ਮੈਂ ਤੁਹਾਨੂੰ ਮਾਫੀ ਚਾਹੁੰਦਾ ਤਾਂ ਤੁਹਾਨੂੰ ਬੁਲਾਇਆ ਇਸ ਕਰਕੇ ਤੁਹਾਨੂੰ ਬੁਲਾਇਆ ਸੀਗਾ ਮੈਂ ਹਰੇਕ ਨੂੰ ਬੁਲਾ ਕੇ ਗੱਲ ਕਰਦਾ ਹੁੰਦਾ ਨਹੀਂ ਨਹੀਂ ਠੀਕ ਤੁਹਾਡੇ ਜਿਹੜੇ ਜਵਾਕ ਆ ਤੁਹਾਡੇ ਹਾਂ ਜੀ ਹਾਂ ਜੀ ਫੋਟੋ ਕੋ ਆਪਦਾ ਵੀ ਹੈਗਾ ਮੁੰਡਾ ਕੋ ਇਹਨਾਂ ਦੇ ਵਿੱਚ ਤੇ ਆਪਣੇ ਲਿਆਵਾ ਜੀ

ਵੱਦੇ ਇਹਨੂੰ ਲੈ ਕੇ ਦਿੱਤੇ ਜੀ ਇਹਨੂੰ ਲੈ ਕੇ ਦਿੱਤੇ ਇਹ ਗੋਡੀਆਂ ਰੋਟਾ ਸਾਹਿਬ ਕਹਿੰਦੇ ਸਾਰੇ ਵਜਾਉਂਦੇ ਫਿਰਦੇ ਸੀਗੇ ਤੁਹਲਣ ਬਾਜ਼ੀਆਂ ਕਰਦੇ ਸੀ ਕੁੜੀਆਂ ਤੇ ਰੰਗ ਪਾਤਾ ਕੁਝ ਹੋਰ ਮਠਿਆਈ ਵਾਲੀ ਦੁਕਾਨ ਦੇ ਉੱਤੇ ਤੁਸੀਂ ਰੰਗ ਡੋਲ ਕੇ ਆਏ ਜੋ ਮਠਿਆਈ ਦੇ ਵਿੱਚ ਪਾਇਆ ਇਹ ਰੰਗ ਉਹਦੇ ਉੱਥੇ ਖੇਡਣ ਲੱਗੇ ਉੱਥੇ ਕੋਈ ਦੋ ਤੋ ਦੋਸਤ ਮਿਲਿਆ ਉਹਨਾਂ ਕੋਈ ਮਠਿਆਈ ਲੈਣ ਆਇਆ ਉੱਤੇ ਮਠਿਆਈ ਦੀ ਦੁਕਾਨ 'ਚ ਵੜ ਗਏ ਠਾਣੇਦਾਰ ਸਾਹਿਬ ਦੱਸੀ ਜਾਂਦੇ ਆ ਛਾਣੇ ਬਣੋ ਨਾਲੇ ਤਾਂ ਸਾਡੇ ਵਰਗੇ ਮੋਦੂਆਰ ਬੰਦਿਆਂ ਦਾ ਤੁਸੀਂ ਹਿਜਾਲ ਲਵਾਉਨੇ ਹੋ ਹੈ ਨਾਲੇ ਤੁਹਾਨੂੰ ਠਾਣੇ ਕਿਹੜੀਆਂ ਉਮਰਾਂ ਤੁਹਾਡੀਆਂ ਠਾਣੇ ਆਉਣ ਵਾਲੀਆਂ ਤੇ ਕੱਲੋਂ ਤੁਹਾਡੀਆਂ ਮਾਵਾ ਤੇ ਤੁਹਾਡੇ ਪਿਆਓ ਕੀ ਸੋਚਣਗੇ ਵੀ ਸਾਡੇ ਜਵਾਬ ਥਾਣੇ ਆਏ ਆ ਕਿਉਂਕਿ ਚੀਰਮੈਨ ਸਾਹਿਬ ਸ਼ਿਕਾਇਤ ਬਕਾਇਦਾ ਨਾ ਜਦੋਂ ਆਈ ਇਹਨਾਂ ਦੀ 5-7 ਵਾਰੀ ਆਈ ਕਾਫੀ ਧੇਰ ਦੇ ਫਿਰਦੇ ਸੀ ਹਾਂਜੀ ਹਾਂਜੀ ਅਖੀਰ ਉਥੋਂ ਚੌਕ ਦੇ ਵਿੱਚੋਂ ਸ਼ਿਕਾਇਤ ਆ ਗਈ ਉਥੋਂ ਫੋਨ ਆ ਗਿਆ ਥਾਣੇ 5-7 ਫੋਨ 2 ਮਿੰਟਾਂ ਚ ਵੱਜ ਗਏ ਹਾਂਜੀ ਹਾਂਜੀ ਕਹਿੰਦੇ ਵੀ ਉਥੇ ਕੁੜੀਆਂ ਤੇ ਰੰਗ ਪਾਤਾ ਦੱਸ ਗੱਲ ਹੈ ਕੋਈ ਉਦੋਂ ਨੂੰ ਮੈਂ ਨਾਲ ਦੀ ਨਾਲ ਇਹਨੂੰ ਲਿਆ ਮੁਲਾਜ਼ਮ ਲੈ ਨਾਲ ਮੈਂ ਮੈਨੂੰ ਪਤਾ ਜਿਹੜੇ ਮੋੜ ਤੋਂ ਲੱਗੇ ਵੇ ਇੱਧਰ ਦੀ ਆ ਰਹੇ ਹਾਂ ਹਜੇ ਭੱਜ ਕੇ ਨਾਲ ਦੇ 10-15 ਇਹਨਾਂ ਦੇ ਕਿਉਂ ਵੀ ਕਾਕ ਅੱਛਾ ਉਹ ਹੋਰ ਜਾਣੇ ਸੀਗੇ ਅਸੀਂ ਨਹੀਂ ਪਾਇਆ ਇਹਨਾਂ ਨੇ ਨਹੀਂ ਇਹਦਾ ਪ੍ਰਭੂ ਪ੍ਰਭੂ ਵੀ ਦੁਕਾਨ ਤੇ ਗਏ ਨਹੀਂ ਗਏ ਕਿੰਨੀ ਦੱਸੀ ਸੀ 10 12 ਮੋਟਰਸਾਈਕਲ ਹਾਂਜੀ 10 12 ਮੋਟਰ ਸੀ ਦੂਜੇ ਭੱਜ ਗਏ ਸੀ ਜਾਂ ਪਿੱਛੇ ਦੇ ਪੈਸੇ ਉਹ ਜਦੋਂ ਮੋਰੋ ਘੇਰ ਲਿਆ ਉਹ ਭੱਜੇ ਪਛਾਹ ਮੁੜੇ ਆ ਉਹ ਨਾਲ ਇਹ ਆਏ ਹਾਂ ਕਈ ਥਾਣੇਦਾਰ ਸਾਹਿਬ ਕਈ ਵਾਰੀ ਆਇਆ ਹੋ ਜਾਂਦਾ ਵੀ ਮੂਰੇ ਰੰਗ ਪਾਏ ਦੇ ਫੜੇ ਪਿਛਲੇ ਜਾਂਦੇ ਚਲੋ ਹੈ ਤਾਂ ਇਕੱਠੇ ਸੀ ਨਾ ਹੈ ਤਾਂ ਇਕੱਠੇ ਸੀ ਬਿਲਕੁਲ ਜੀ ਮੈਂ ਦੇਖੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਤੁਸੀਂ ਜ਼ਿੰਮੇਵਾਰ ਬੰਦੇ ਹੋ ਹਨਾ ਵੀ ਸਫਾਈ ਨਹੀਂ ਦੇਣੀ ਇਹਨਾਂ ਦੀ ਹਨਾ ਨਹੀਂ ਸਫਾਈ ਤਾਂ ਨਹੀਂ ਦਿੰਦੇ ਇਹ ਤਾ ਮੈਂ ਤਾਂ ਕਹਿੰਦਾ ਵੀ ਇਹਨਾਂ ਦੇ ਮੈਂ ਘਰੇ ਲਿਆ ਕੇ ਛੱਤਰ ਮਾਰਦਾ। ਨਹੀਂ ਨਹੀਂ ਘਰੇ ਨਹੀਂ ਮੈਂ ਹੁਣੇ ਮੈਂ ਹੁਣੇ ਛੱਤਰ ਮਾਰਨ ਵਾਲਾ ਕੰਮ ਕਰੂੰਗਾ ਮੈਂ। ਨਹੀਂ ਨਹੀਂ ਚਲੋ ਕੰਨ ਫੜੋ ਲੱਤਾਂ ਵੀ। ਆਹ ਇਹਨੂੰ ਸਮਝਾ ਦਨੇ ਆ ਜੀ। ਕੰਨ ਫੜੋ ਲੱਤਾਂ ਵੀ। ਚਲੋ ਚਲੋ ਚਲੋ। ਅਰੇ ਲੱਤਾਂ ਵੀ ਦੀ ਕੰਨ ਫੜੋ। ਸਰਕਾਰਾ ਫੇਰ ਹੋਣਾ। ਚਲੋ। ਉਹ ਬੈਠਾ ਤੂੰ ਵੀ ਫੜ ਓਏ। ਮੈਂ ਤਾਂ ਐ ਫੜ ਲੈਣਾ ਇਹ। ਉਹ ਬੈਠਣੇ ਆਂਦਾ ਗੋਡਾ ਜਾਂ ਦੋਦਾ ਹੀ। ਛੋਟਾ ਹਟਾਵਾਂ ਤੇਰਾ। ਇੱਥੇ ਫੱਲੇ ਬਾੜ ਬੈਠਾ ਬਾਈ ਬੈਠਾ ਬੈੜ ਕਾ ਮਾਰ ਬੈੜ ਕਾ ਮਾਰ ਬੈੜ ਕਾ ਬੈਠਾ ਰੰਡ ਬੈੜ ਕਾ ਖੜ ਤੋ ਬੈੜ ਕਾ ਮਾਰ ਰੰਡ ਬੈੜ ਗੋਡਾ ਦੋਦੇ ਰੌਲਾ ਦਾ ਗੋਡੇ ਦਾ ਜੀ ਚਲੋ ਜਾਣ ਦੋ ਜਾਣ ਛੱਡੋ ਉਹਦਾ ਗੋਡਾ ਦੁਖਦਾ ਨਹੀਂ ਸੀ ਚਲੋ ਹੋ ਜਾਓ ਕੋਈ ਨਹੀਂ ਬਸ ਬਹੁਤ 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 ਹੋ ਗਈ ਸੰਦਰ ਸਾਹ ਤੁਮ ਬੱਚੇ ਆ ਕਾ ਨੂੰ ਇਹ ਗਲਤੀ ਨਹੀਂ ਕਰਦੇ ਤੇ ਗਲਤੀ ਕੀਤੀ ਫਿਰ ਇਹ ਦੁਬਾਰਾ ਦਾ ਪਾਸਾ ਜਾ ਦੇਵਾਂਗੇ ਨਾ ਹਾਂਜੀ ਪੁੱਤ ਮੇਰੀ ਗੱਲ ਸੁਣੋ ਵੀ ਤੁਹਾਨੂੰ ਕੀ ਲੱਗਦਾ ਤੁਹਾਨੂੰ ਸਜ਼ਾ ਦੇ ਕੇ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਸੌਰੀ ਗੰਦ ਅਸੀਂ ਵੀ ਜਵਾਕਾਂ ਵਾਲੇ ਆ ਗੰਦ ਨਹੀਂ ਕਰ ਪਰ ਅਸੀਂ ਜਵਾਕਾਂ ਨੂੰ ਸੰਸਕਾਰ ਦਿੱਤੇ ਕਿ ਪੁੱਤ ਬੋਰਾ ਪੜਾ ਮਾੜਾ ਚੰਗਾ ਸਭ ਦੇਖ ਕੇ ਚੱਲਣਾ ਠੀਕ ਹੈ ਧੀਆ ਭੈਣਾਂ ਵਾਲੇ ਸਾਰੇ ਆ ਨਾ ਹਾਂਜੀ ਤੁਸੀਂ ਕਿਸੇ ਦੀ ਧੀ ਭੈਣ ਤੇ ਰੰਗ ਪਾ ਕੇ ਲੰਗੇ ਹੋ ਨਹੀਂ ਅਸੀਂ ਨਹੀਂ ਪਾਏ ਇਹ ਰੰਗ ਪਾਇਆ ਤੁਹਾਡੇ ਨਾਲ ਦਿਆਂ ਨੇ ਪਾਇਆ ਮੈਂ ਨਹੀਂ ਕਹਿੰਦਾ ਕਿ ਤੂੰ ਨਹੀਂ ਉਹ ਸਾਡੇ ਨਾਲ ਹੈ ਹੀ ਨਹੀਂ ਗਈ ਤੁਹਾਡੇ ਮੇਰੀ ਗੱਲ ਸੁਣ ਲਓ ਚੇਅਰਮੈਨ ਜੀ ਇਹ ਦੋ ਮੋਟਰਸਾਈਕਲ ਸੀ ਸਾਡੇ ਕੋਲ ਇਹ ਜਿਆਦਾ ਚਲਾ ਕੇ ਆ ਆ ਦੱਸੋ ਆ ਕਿੱਡਾ ਕਾ ਜੰਮਿਆ ਨਹੀਂ ਹਜੇ ਆ ਕਿੱਡਾ ਕਾ ਜੀ ਦੱਸੋ ਕਿੱਡਾ ਕਾ ਹੈ ਤੂੰ ਰੰਗ ਪਾਇਆ ਜੀ ਕਿਸੇ ਕੁੜੀ ਤੇ ਨਹੀਂ ਜੰਮਿਆ ਹੈ ਨਹੀਂ ਹਜੇ ਚਲੋ ਕੋਈ ਨਹੀਂ ਛੱਡੋ ਭਰੇ ਤੁਸੀਂ ਆਇਓ ਠੀਕ ਹੈ ਮੈਂ ਛੱਡਣ ਲੱਗਿਆ ਪਰ ਅਜੇ 2 ਦਿਨ ਪਏ ਐ ਹਾਂਜੀ ਹਾਂਜੀ ਜੇ ਕੋਈ ਇਸ ਤਰ੍ਹਾਂ ਦੀ ਕੁਲਦੀਪ ਜੀ ਤੁਸੀਂ ਵੀ ਸੁਣੋ ਠੀਕ ਹੈ ਜੀ ਕੋਈ ਤੁਹਾਡੀ ਜਿਹੜੀ ਗੱਲਬਾਤ ਮੈਂ ਸੁਣ ਲਈ ਨਾ ਹਾਂਜੀ ਠੀਕ ਹੈ ਬੈਠੇ ਜ਼ਿੰਮੇਵਾਰ ਬੰਦੇ ਮੈਂ ਤੁਹਾਨੂੰ ਬਿਠਾ ਕੇ ਕੀ ਕਰਨਾ ਪਰ ਆਪ ਦਾ ਧਿਆਨ ਰੱਖਿਓ ਜੇ ਰੰਗ ਰੰਗ ਵੇਚਣ ਵਾਲਾ ਸਿਸਟਮ ਮੈਨੂੰ ਪਤਾ ਲੱਗ ਗਿਆ ਨਾ ਵੀ ਤੁਸੀਂ ਕੋਈ ਮਾੜਾ ਰੰਗ ਕੈਮੀਕਲ ਵੇਚਤਾ ਮੈਂ ਪਰਤਾਰ ਰੱਖਣੀ ਸਾਰੇ ਕੰਮ ਓਕੇ ਜੀ ਠੀਕ ਹੈ ਤੇ ਮੈਂ ਬਣਾ ਕੇ ਜਲੂਸ ਕੱਢੂਗਾ ਫੇਰ ਨਾ ਕਿਹਾ ਠੀਕ ਹੈ ਠੀਕ ਹੈ ਮੈਂ ਐ ਨਹੀਂ ਹੈਗਾ ਵੀ ਕੋਈ ਮੈਂ ਤੁਹਾਡੇ ਤੋਂ ਰੋਪ ਪਾਉਣਾ ਕੋਸ਼ਿਸ਼ ਕਰਨਾ ਪਰ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀ ਠੀਕ ਹੈ ਧਿਆਨ ਰੱਖਣਾ ਇਹਨਾਂ ਚੀਜ਼ਾਂ ਦਾ ਹੋਲੀ ਹੈ ਚੇਅਰਮੈਨ ਸਾਹਿਬ ਇਹਨਾਂ ਨੂੰ ਵੀ ਕੋ ਤੁਹਾਨੂੰ ਵੀ ਮੈਂ ਕਹਿੰਦਾ ਖੁਸ਼ੀਆਂ ਦਾ ਧਿਆਰ ਹੈ ਮਨਾਓ ਪਰ ਗਲਤ ਤਰੀਕੇ ਨਾਲ ਠੀਕ ਹੈ ਜੀ ਠੀਕ ਹੈ ਤੁਹਾਨੂੰ ਦੱਸਾਂ ਠੀਕ ਹੈ ਲੈ ਜਾਓ ਬਹੁਤ ਬਹੁਤ ਮਿਹਰਬਾਨ ਹੋ ਸਾਡੀ ਜੀ